ਸਵਾਗਤ ਹੈ ਅੱਜ ਦੇ ਵਲੌਗ ਦੇ ਅੰਦਰ। ਕਹੀਂ ਕਿ ਅੱਜ ਦੇ ਵਲੌਗ 'ਚ ਸਵਾਗਤ ਹੈ ਜੀ ਸਾਰਿਆਂ ਦਾ। ਕਹਿ, ਬੋਲ, ਕਿ ਅੱਜ ਦੇ ਵਲੌਗ 'ਚ ਸਵਾਗਤ ਹੈ ਸਾਰਿਆਂ ਦਾ। ਕਿ ਅੱਜ ਦੇ ਵਲੌਗ 'ਚ ਸਵਾਗਤ ਹੈ YouTube ਤੇ। ਕਿ ਅੱਜ ਦੀ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਇਹ ਆਗਮ ਗਿੱਲ ਸਾਡਾ ਨਹਾ ਨੂਹ ਕੇ ਆ ਗਈ ਇਹ।
ਕੌਣ ਹੈ?
ਤੀਸਰਾ ਬੱਚਾ ਆ ਚੁੱਕੀ ਹੈ। ਦੋ ਬੱਚੇ ਪਹਿਲਾਂ ਆਏ ਸੀ ਵੀਡੀਓ ਦੇ ਅੰਦਰ। ਮਨਵੀਰ ਰਹਿ ਗਈ ਸੀ, ਆ ਗਈ ਮਨਵੀਰ ਨਹਾ ਕੇ। ਕੀ ਹੋ ਗਿਆ ਵਾ ਤੇਰੇ?
ਕੌਣ ਆ?
ਹੈ?
ਕੌਣ ਆ? ਹਰਜਿੰਦਰ।
ਆ ਫੈਂਸੀਆਂ ਹੋ ਗਈਆਂ।
ਹਰਜਿੰਦਰ।
ਹੈ?
ਹਰਜਿੰਦਰ।
ਨਾ ਨਾ, ਵਲੌਗ ਬਣ ਰਿਹਾ ਤੇਰਾ। ਹੈ, ਆ ਮੂੰਹ ਤੇ ਕੀ ਹੋ ਗਿਆ?
ਮੇਰੇ ਮੂੰਹ ਤੇ ਕੁਛ ਨਹੀਂ ਹੋਇਆ ਵਾ, ਸਾਲੀ ਸਿਰ ਤੇ ਆ।
ਨਾ, ਫੈਂਸੀਆਂ ਕੀ ਹੋ ਗਿਆ?
ਇਹ ਮੇਰੇ ਚਿਕਨ ਪੌਕਸ।
ਅੱਛਾ, ਚੱਲ ਕੋਈ ਨਹੀਂ, ਆਰਾਮ ਆ ਜਾਊਗਾ, ਠੀਕ ਹੋ ਜਾਊਗਾ।
ਵਲੌਗ ਬਣਾਈ ਜਾਣਾ, ਮਰ ਮਾਰੂ ਕਬੂਤਰ ਦੇ।
ਵਲੌਗ, ਫਿਰ ਤੂੰ YouTube ਤੇ ਆਏਂਗੀ?
ਹਾਂ। ਚੰਗਾ, ਫਿਰ ਤਾਂ ਬਣਾ ਦੇ।
ਤੇ ਸਕੂਲ ਨਹੀਂ ਗਈ ਓਏ? ਵੈਨ ਲੰਘਾਤੀ ਆਪਦੀ।
ਕਿਉਂਕਿ ਮੇਰੇ ਚਿਕਨ ਪੌਕਸ ਸੀਗੇ, ਮੈਡਮ ਕਹਿੰਦੇ ਦੂਜੇ ਨੂੰ ਵੀ ਹੋ ਜੂਗੀ ਇਹ ਬਿਮਾਰੀ।
ਅੱਛਾ, ਠੀਕ ਹੈ।
ਮੇਰੀ ਫੋਟੋ ਭੇਜ ਦਿਓ YouTube 'ਚ।
YouTube ਤੇ ਆਏਂਗੀ ਤੂੰ। 1 ਮਿੰਟ ਦਾ ਬਣ ਗਿਆ ਤੇਰਾ ਵਲੌਗ। ਜਾ ਵੜਾ ਓਏ, ਗਾਲਾਂ ਪੈਣਗੀਆਂ। ਭੱਜ ਗਈ। ਕਿਵੇਂ ਆ? ਕੀ ਕਰਦਾ ਸੀ ਆਗਮ ਓਏ? ਕੀ ਕਰਦਾ ਸੀ? ਬੰਦ ਕਰ ਦੇ, ਵੀਡੀਓ ਬਣ ਰਹੀ ਆ ਤੇਰੀ। ਹੈਂ? ਕੀ ਕਰਦੇ? ਕੀ ਕਰਦਾ ਚਾਬੀ ਨਾਲ? ਲੌਕ ਖੋਲਤਾ ਹੈ?
ਪਾਪਾ।
ਹਾਂ।
ਆ ਪਾ।
ਕੀ ਪਾ ਲਾ? ਇਹਨੂੰ ਬਟਨ ਦੱਬ ਦੇ, ਬਟਨ ਦੱਬ ਦੇ, ਫਿਰ ਅੰਦਰ ਹੋ ਜੂ। ਬਟਨ ਦੱਬ ਕੇ ਨਾ ਅੰਦਰ ਹੋ ਜੂ ਚਾਬੀ। ਹਾਂ, ਹੁਣ ਤਾਂ ਘੁਮਾ ਦੇ ਚਾਬੀ ਨੂੰ। ਉਹ ਤਨਵੀਰ ਕੀ ਕਰੀ ਜਾਂਦੀ ਆ? ਓਏ, ਓਏ ਤਨਵੀਰ, ਕੀ ਕਰਦੀ ਆ? ਮੋਬਾਈਲ ਦੇਖੀ ਜਾਂਦੀ ਆ। ਓਏ।
ਕੀ ਕਰਨਾ? ਕੀ ਕਰਨਾਗਾ? ਹਾਂ, ਮੋਬਾਈਲ ਲੈਣਾ। ਲਿਆ, ਚਾਬੀ ਬੰਦ ਕਰਕੇ ਦੇਵਾਂ। ਆ ਦੇ, ਇਹਦਾ ਆ ਦੱਬ ਲਾ। ਤੇ ਆ ਬਟਨ ਦੱਬ ਕੇ ਇਹ ਆ ਲੈ, ਹੋ ਗਈ ਨਾ ਬੰਦ? ਬੰਦ ਹੋ ਗਈ। ਲਓ ਜੀ, ਹੁਣ ਆ ਗਈ ਤਨਵੀਰ ਗਿੱਲ, ਹਨਾ? ਕਹਿ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ YouTube ਤੇ। ਤੇ ਕਹਿ YouTube ਇਸ ਵੀਡੀਓ ਤੇ ਸਾਡਾ ਸਾਰਿਆਂ ਦਾ ਸਵਾਗਤ ਹੈ। ਲੈ, ਆਗਮ ਵੀ ਆ ਗਿਆ। ਬੋਲੋ ਕੁਛ। ਬੋਲੋ ਆਗਮ। ਕਹਿ YouTube ਤੇ ਸਵਾਗਤ ਹੈ ਭਾਈ ਸਾਰਿਆਂ ਦਾ। ਮਨਵੀਰ ਰਹਿ ਗਈ, ਉਹਨੂੰ ਵੀ ਲੈ। ਉਹ ਵੀ ਆ ਜੂਗੀ ਵਿੱਚ। ਇਹ ਸੀ ਬੱਚੇ, ਬੱਚੇ ਮਨ ਕੇ ਸੱਚੇ, ਹਨਾ ਓਏ? ਸੱਟ ਖਾ ਲਈ ਕਿੱਡੀ ਓਏ, ਕਿੱਥੋਂ ਡਿੱਗ ਪਿਆ? ਹੈਂ? ਕੀ ਮਰਾ ਲਿਆ? ਸਿਰ 'ਚ ਕੀ ਵੱਜਿਆ ਆਗਮ ਦੇ?
ਉਹਦੇ ਮਾਰੇ ਦੀ ਬੇਟੀ।
ਕੀ ਨੇ, ਮੱਝ ਨੇ ਮਾਰਿਆ? ਸੰਗਲ ਵੱਜਿਆ ਮੱਝ ਦਾ? ਮੱਝ ਦਾ ਸੰਗਲ ਵੱਜਿਆ?
ਹਾਂ।
ਕੀ ਕਰਦਾ ਸੀ ਮੱਝ ਨੂੰ? ਕਿ ਖੋਲਦਾ ਸੀ ਮੱਝ ਨੂੰ?
ਹਾਂ, ਖੋਲਦਾ ਸੀ।
ਖੋਲਦਾ ਸੀ। ਠੀਕ ਆ। ਪਾਣੀ ਪਿਆਉਂਦਾ ਸੀ ਮੱਝਾਂ ਨੂੰ?
ਹਾਂ।
ਹੂੰ? ਪਾਣੀ ਪਿਆਉਂਦਾ ਸੀ ਮੱਝਾਂ ਨੂੰ ਓਏ। ਰੋਟੀ ਖਾ ਲਈ? ਖਾ ਲਿਆ ਖਾਣਾ? ਖਾਣਾ ਖਾ ਲਿਆ ਖਾਣਾ ਤੂੰ?
ਨਹੀਂ।
ਹਜੇ ਨਹੀਂ ਖਾਧਾ? ਠੀਕ ਹੈ।
ਚਾਹ ਲਿਆ।
ਚਾਹ ਪੀ ਲਈ? ਚਾਹ ਹਜੇ ਪੀਤੀ ਨਹੀਂ? ਚਾਹ ਨਹੀਂ ਪੀਤੀ ਹੈ? ਰੁੱਸ ਗਿਆ?
ਹੈਂ?
ਰੁੱਸ ਗਿਆ? ਰੁੱਸ ਗਿਆ ਓਏ?
ਅੱਛਾ।
ਰੁੱਸ ਗਿਆ ਤੂੰ?
ਅੱਛਾ।
ਹੂੰ?
ਨਾ ਫੋਨ ਬੈਠੇਗਾ।
ਫੋਨ 'ਚ ਤੇਰੀ ਵੀਡੀਓ ਬਣ ਰਹੀ ਹੈ। ਚਾਹ ਪੀਤੀ ਨਹੀਂ ਚਾਹ?
ਬੰਦ ਕਰ ਦੇ।
ਕਿਉਂ? ਸੰਗ ਲੱਗਦੀ ਹੈ ਤੈਨੂੰ? ਹੈਂ? ਸੰਗ ਲੱਗਦੀ ਹੈ? ਹੈਂ ਓਏ?
ਬੰਦ ਕਰ ਦੇ।
ਬੰਦ ਕਰ ਦੇ, ਬੰਦ ਕਰ ਦਿੰਨੇ ਆ।
ਬੰਦ ਕਰ ਦੇ।
ਜਾਨਾ ਹੁਣ ਤੂੰ?
ਬੰਦ ਕਰ, ਬੰਦ ਕਰ ਦੇ ਜਿੰਦੇ ਪੱਪੂ।
ਬੰਦ ਕਰ ਦੇ ਜਿੰਦੇ ਪੱਪੂ।
ਬੰਦ ਕਰ।
ਕਰ ਦਿੰਨਾ, ਇਹ ਡਿੱਗ ਨਾ ਪਈਂ। ਲੈ ਫੇਰ ਕਰ ਦਿੰਨੇ ਆਪਾਂ ਬੰਦ।
ਕਰਤੀ।
ਕਰਤੀ।
ਇੱਥੇ ਕਈ ਕਾਈ ਬਣਾ ਦੇ ਆਇਆ।
ਹੁਣ ਸਟੱਡੀ ਕਰ ਰਹੀਆਂ ਦੋਨੇ ਜਾਣੀਆਂ?
ਯੈਸ।
ਕੀ ਲਿਖ ਰਹੀਆਂ?
ਅਸੀਂ ਘਾਟੇ ਬੂਟੇ।
ਖੱਬੂ।
ਹਾਂ, ਯੈਸ।
ਖੱਬੂ ਨਾਲ?
ਆ ਸੱਜੂਗਾ।
ਇਹ ਸੱਜੇ ਨਾਲ ਲਿਖਦੀ ਆ, ਤੂੰ ਖੱਬੇ ਨਾਲ।
ਯੈਸ।
ਮਨਵੀਰ ਤੇ ਤਨਵੀਰ ਗਿੱਲ।
ਮਨਵੀਰ ਕੌਰ।
ਕਿੱਕਲੀ ਆ ਤੇਰਾ ਨਾਂ? ਆ ਕਿੱਕਲੀ ਆ।
ਐ।
ਕਿੱਕਲੀ ਆ ਦੇਖ।
ਕਿੱਕਲੀ।
ਪੋਨੀਆਂ ਜਿਹੀਆਂ ਕਰ।
ਵੱਡੀ ਬਲੂੰਗੜੀ, ਛੋਟੀ ਬਲੂੰਗੜੀ।
ਕਿੱਕਲੀ, ਪੋਨੀਆਂ ਜਿਹੀਆਂ ਕਰ ਲੂ।
ਕਿੱਕਲੀ।
ਕਿੱਕਲੀ।
ਕਿੱਕਲੀ ਆ ਕਿੱਕਲਾ।
ਨਿੱਕਾ ਜਿਹਾ ਸਿਰ ਆ ਕਿੱਕਲੀ ਦਾ ਹੈ।
ਕਿੱਕਲੀ। ਇਹ ਕੁੰਡੀ ਲਾਇਆ, ਕੁੰਡੀ ਲਾਇਆ, ਕੁੰਡੀ ਘੁਮਾ ਦੇ ਯਾਰ ਇੱਧਰ। ਚਲਾ ਘੁਮਾ ਗਿਆ।
ਤਨਵੀਰ ਵੀ ਆ ਗਈ ਹੁਣ, ਦੋਨੇ ਆ ਗਈਆਂ, ਆਸੇ ਪਾਸੇ ਬਹਿ ਗਈਆਂ ਆ ਕੇ। ਕਹਿ ਇੱਥੇ ਧੰਨਵਾਦ ਕਰਦੇ ਆ ਵੀਡੀਓ 'ਚ, ਕਹਿ ਕਿ thanks ਕਰਦੇ ਆ।